ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ 19 ਤਰੀਕ ਨੂੰ ਆਪਣੀ ਸਰਕਾਰ ਨਾਲ ਮੀਟਿੰਗ ਸੀ, ਸੈਂਟਰ ਸਰਕਾਰ ਨਾਲ ਤੇ ਪੰਜਾਬ ਦੇ ਮਿਨਿਸਟਰਾਂ ਨਾਲ, ਔਰ ਧੋਖੇ ਨਾਲ ਆਪਣੇ ਲੀਡਰ ਜਿੰਨੇ ਵੀ ਸਾਰੇ ਗ੍ਰਿਫਤਾਰ ਕਰ ਲਏ, ਜਿਹਦੇ ਵਿੱਚੋਂ ਇੱਕ ਦੋ ਲੀਡਰ ਸੀ ਜਿਹੜੇ ਆਪਦੀ ਕਾਮਯਾਬੀ ਕਰ ਸਕੇ। ਔਰ ਅੱਜ ਤੜਕੇ 4 ਵਜੇ ਆਪਣੇ ਲੀਡਰਾਂ ਨੂੰ ਰਿਹਾਅ ਕਰ ਦਿੱਤਾ ਪਟਿਆਲੇ ਜੇਲ੍ਹ ਤੋਂ। ਕਾਕਾ ਸਿੰਘ ਕੋਟਲਾ ਸਿੱਧੂਪੁਰ, ਅਭਿਮਨਿਊ ਘੁਬਾਲ, ਸੁਖਜੀਤ ਸਿੰਘ ਰੰਧੋ ਝੰਡੇ, ਹਰਤਲਵਿੰਦਰ ਬਲਾਰੀ ਯੂਪੀ ਤੋਂ, ਹਰਪਾਲ ਬਲਾਰੀ ਆਦਿ ਜਿਹੜੇ ਲੀਡਰ ਸੀਗੇ, ਬਾਕੀ ਲੀਡਰਾਂ ਨੂੰ ਰਿਹਾਅ ਕੀਤਾ ਜਾ ਰਿਹਾ। ਔਰ ਪੰਜਾਬ ਸਰਕਾਰ ਨੇ ਇੱਕ ਵੱਡਾ ਪਿੱਠ 'ਚ ਖੰਜਰ ਮਾਰ ਕੇ ਪੂਰੇ ਦੇਸ਼ ਦੇ ਕਿਸਾਨਾਂ ਦਾ, ਪੂਰੇ ਇੱਕ ਦੇਸ਼ ਦੇ ਮਜ਼ਦੂਰਾਂ ਦਾ ਘਾਣ ਕੀਤਾ। ਅਤੇ ਮੈਂ ਆਪ ਜੀ ਨੂੰ ਅਪੀਲ ਕਰਦਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਨੂੰ ਅਤੇ ਸਾਰੇ ਹੀ ਜਨਤਕ ਲੋਕਾਂ ਨੂੰ ਔਰ ਜਥੇਬੰਦੀਆਂ ਨੂੰ ਕਿ ਕੱਲ੍ਹ ਨੂੰ 29 ਮਾਰਚ ਨੂੰ ਹਰੀਕੇ ਦਾਣਾ ਮੰਡੀ 11 ਵਜੇ ਤੋਂ ਲੈ ਕੇ 3 ਵਜੇ ਤੱਕ ਭਾਈ ਅੰਗਰੇਜ਼ ਸਿੰਘ ਬਾਕੀਪੁਰ ਦੀ 21ਵੀਂ ਬਰਸੀ ਮਨਾਈ ਜਾ ਰਹੀ ਆ, ਜਿਹਦੇ ਤੇ ਵਿਸ਼ੇਸ਼ ਤੌਰ ਤੇ ਬਲਦੇਵ ਸਿੰਘ ਵਡਾਲਾ ਵੀ ਪਹੁੰਚਣਗੇ। ਕੁਝ ਸਾਥੀ ਜਿਹੜੇ ਰਿਹਾਅ ਹੋਏ, ਉਹ ਵੀ ਪਹੁੰਚਣ ਦੀ ਕਿਰਪਾਲਤਾ ਕਰਨਗੇ। ਔਰ ਵੱਡੇ ਪੱਧਰ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਨੂੰ ਕਹਿੰਦੇ ਕਿ ਆਪੋ ਆਪਣੀਆਂ ਜ਼ਿੰਮੇਵਾਰੀਆਂ ਸੰਭਾਲੋ ਅਤੇ ਮੰਡੀ ਦੇ ਵਿੱਚ ਵੀ ਸਾਫ਼ ਸਫਾਈ ਦਾ ਅੱਜ ਸਾਰਾ ਕੁਝ ਸਟੇਜ ਵਗੈਰਾ ਦੂਜਾ ਤੀਜਾ ਲਾਉਣੀ ਆ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਅਤੇ ਕੱਲ੍ਹ ਨੂੰ ਵੱਡੇ ਪੱਧਰ ਤੇ ਜਿਹੜਾ ਪੂਰੇ ਪੰਜਾਬ ਲੈਵਲ ਤੇ ਆਪਾਂ ਭਾਈ ਅੰਗਰੇਜ਼ ਸਿੰਘ ਮਾਨਾਂਵਾਲਾ ਸਟੇਸ਼ਨ ਤੇ ਜੋ ਕੈਪਟਨ ਸਰਕਾਰ ਦੇ ਸਮੇਂ ਸਰਕਾਰ ਦੀ ਗੋਲੀ ਦੇ ਨਾਲ ਸ਼ਹਾਦਤ ਦਾ ਜਾਮ ਪੀਤਾ ਔਰ ਉਹਨਾਂ ਦੀ 21ਵੀਂ ਬਰਸੀ ਮਨਾ ਰਹੇ ਹਾਂ, ਕਿਉਂਕਿ ਬਿਜਲੀ ਬਿੱਲਾਂ ਦੀ ਲੜਾਈ ਲੜਦਿਆਂ ਭਾਈ ਅੰਗਰੇਜ਼ ਸਿੰਘ ਦੀ ਸ਼ਹਾਦਤ ਹੋਈ ਹੈ। ਔਰ ਮੈਂ ਆਪ ਜੀ ਨੂੰ ਸਾਰਿਆਂ ਨੂੰ ਇਹ ਕਹਿਣਾ ਕਿ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਜਿੱਤ ਹੋਈ ਆ ਔਰ ਤੁਹਾਡੇ ਲੀਡਰ ਜਿਹੜੇ ਆ ਬਾਹਰ ਆਏ ਆ। ਔਰ ਆਪਾਂ ਹਰੀਕੇ ਦਾਣਾ ਮੰਡੀ ਵੱਡੇ ਪੱਧਰ ਤੇ ਬਰਸੀ ਮਨਾ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।